ਕਿਸਾਨ ਵੀਰੋ, ਤੁਹਾਡਾ ਸਵਾਗਤ ਹੈ ਆਪਣੇ YouTube channel ਤੇ। ਆਪਾਂ ਖੜੇ ਹਾਂ ਅੱਜ ਕੋਟਕਪੂਰਾ ਮੰਡੀ ਦੇ ਵਿੱਚ ਤੇ ਅੱਜ ਤਰੀਕ ਆ ਇਕੱਤੀ ਅਕਤੂਬਰ ਦੋ ਹਜ਼ਾਰ ਪੱਚੀ ਤੇ ਆਪਾਂ ਅੱਜ ਖੜੇ ਹਾਂ ਬਾਸਮਤੀ ਦੀ ਬੋਲੀ ਤੇ ਜਾਣ ਲਈ ਵੇਟ ਕਰਦੇ ਪਏ ਹਾਂ। ਬਾਰਾਂ ਵੱਜ ਚੁੱਕੇ ਆ ਤੇ ਕੱਲ ਦਾ ਰੇਟ ਬਾਸਮਤੀ ਦਾ ਕੋਟਕਪੂਰਾ ਮੰਡੀ ਦੇ ਵਿੱਚ ਆ ਸੀ। ਕੱਲ ਆਈ ਸੀ ਚੌਦਾਂ ਸੌ ਇੱਕ, ਅਠਾਰਾਂ ਪਚਾਸੀ ਤੇ ਸਤਾਰਾਂ ਅਠਾਰਾਂ, ਪੰਦਰਾਂ ਸੌ ਨੌ ਤੇ ਅਠਾਰਾਂ ਸੰਤਾਲੀ। ਤੇ ਮੁੱਛਲ ਦਾ ਰੇਟ ਚੌਦਾਂ ਸੌ ਇੱਕ ਦਾ ਸੀਗਾ ਤੇਤੀ ਸੌ ਤੀਹ ਰੁਪਏ ਤੇ ਅਠਾਰਾਂ ਪਚਾਸੀ ਦਾ ਸੀਗਾ ਬੱਤੀ ਸੌ ਚਾਲੀ ਰੁਪਏ ਤੇ ਸਤਾਰਾਂ ਅਠਾਰਾਂ ਦਾ ਸੀਗਾ ਬੱਤੀ ਸੌ ਵੀਹ ਰੁਪਏ ਤੇ ਪੰਦਰਾਂ ਸੌ ਨੌ ਦਾ ਸੀਗਾ ਤਿੰਨ ਹਜ਼ਾਰ ਪੱਚੀ ਰੁਪਏ ਤੇ ਅਠਾਰਾਂ ਸੰਤਾਲੀ ਦਾ ਸੀਗਾ ਛੱਬੀ ਸੌ ਪੰਜਾਹ ਰੁਪਏ। ਇਹ ਕੱਲ੍ਹ ਦਾ ਡੇਟ ਤੇ ਕੱਲ੍ਹ ਦਾ ਤੀਹ ਅਕਤੂਬਰ ਦੋ ਹਜ਼ਾਰ ਪੱਚੀ ਦਾ ਸੀਗਾ ਤੇ ਆਪਾਂ ਤੁਹਾਨੂੰ ਅੱਜ ਦਾ ਰੇਟ ਚੈੱਕ ਕਰਾਉਨੇ ਆ। ਤੇ ਆ ਵੇਖੋ, ਟਰਾਲੀ 'ਚ ਲਿਫਟਿੰਗ ਦਾ ਕੰਮ ਪੂਰੇ ਵਧੀਆ ਤਰੀਕੇ ਨਾਲ ਚੱਲਦਾ ਪਿਆ ਤੇ ਢੇਰੀਆਂ ਨੂੰ ਪੱਖੇ ਲੱਗਦੇ ਪਏ ਆ। ਅੱਜ ਕਹਿ ਰਹੇ ਸੀਗੇ ਲੇਬਰ ਵਾਲਿਆਂ ਨੇ, ਚੌਧਰੀਆਂ ਨੇ ਹੜਤਾਲ ਕੀਤੀ ਸੀਗੀ, ਜੋ ਕਿ ਹੁਣੇ ਕੈਂਸਲ ਹੋ ਚੁੱਕੀ ਆ। ਫਿਰ ਵੀ ਬਾਰਾਂ ਵੱਜ ਚੁੱਕਿਆ, ਉਹਨਾਂ ਨੇ ਫੇਰ ਰੌਲਾ ਪਾ ਲਿਆ ਸੀਗਾ ਕਿ ਹੜਤਾਲ ਕਰਨੀ ਆ ਅਸੀਂ, ਤੇ ਹੁਣ ਉਹਦੀ ਮੀਟਿੰਗ ਹੁੰਦੀ ਪਈ ਆ ਤੇ ਫਿਰ ਥੋੜ੍ਹੀ ਦੇਰ 'ਚ ਪਤਾ ਲੱਗੂਗਾ ਬੋਲੀ ਕਦੋਂ ਲੱਗੂਗੀ। ਤੇ ਤੁਸੀਂ ਵੇਖ ਸਕਦੇ ਹੋ ਮੰਡੀ ਦਾ ਵਿਊ, ਇਹ ਸਾਰਾ ਝੋਨਾ ਹੀ ਆ ਜੋ ਕਿ ਇਹ ਰਾਤ ਤੱਕ ਭਰਿਆ ਜਾਊਗਾ, ਕਿਉਂਕਿ ਸੁੱਕਾ ਹੀ ਆ, ਪੱਖਾ ਲੱਗਦਾ ਪਿਆ ਤੇ ਭਰਿਆ ਜਾਊਗਾ। ਤੇ ਲੋਕ ਢੇਰੀਆਂ ਤੇ ਬੈਠੇ ਆ, ਉਹ ਵੇਖੋ। ਬਾਕੀ ਕਿਸੇ ਵੀ ਕਿਸਾਨ ਵੀਰ ਭਰਾ ਨੇ ਝੋਨਾ, ਬਾਸਮਤੀ ਜਾਂ ਕਣਕ ਵੇਚਣੀ ਹੋਵੇ ਤਾਂ ਸਕਰੀਨ ਤੇ ਦਿੱਤੇ ਗਏ ਨੰਬਰ ਤੇ ਸੰਪਰਕ ਕਰ ਸਕਦੇ।
ਲਓ ਜੀ, ਆਪਾਂ ਪਹਿਲਾਂ ਵੀ ਤੁਹਾਨੂੰ ਜਾਣਕਾਰੀ ਦੇ ਚੁੱਕੇ ਹਾਂ ਬਾਸਮਤੀ ਦੀ ਜਿਹੜੀ ਹੜਤਾਲ ਹੋ ਚੁੱਕੀ ਆ, ਉਹਦਾ ਵੱਡਾ ਸਭ ਤੋਂ ਵੱਡਾ ਕਾਰਨ ਸੀਗਾ ਜਿਹੜਾ ਵੀ ਗੱਟੇ ਨਹੀਂ ਚੱਕੇ ਜਾ ਰਹੇ ਤੇ ਸਿਲਾਈ ਨਹੀਂ ਹੋ ਰਹੀ ਜਿਹੜੀ ਬਾਸਮਤੀ ਦੀ, ਜਿਹਦੇ ਕਰਕੇ ਚੌਧਰੀਆਂ ਨੂੰ ਬਹੁਤ ਵੱਡੀ ਜਿਹੜੀ ਮੁਸੀਬਤ ਆ ਚੁੱਕੀ ਆ। ਤੇ ਉਹਦੇ ਕਰਕੇ ਜੀ ਇਹ ਜਿਹੜਾ ਬਾਸਮਤੀ ਦੀ ਜਿਹੜੀ ਹੜਤਾਲ ਆ ਉਹ ਚੌਧਰੀਆਂ ਕਰਕੇ ਹੋਈ ਹੈ ਜੀ, ਕਹਿਣ ਦਾ ਭਾਵ ਆ। ਤੇ ਹੁਣ ਦੇਖਦੇ ਹਾਂ ਜੀ ਚੌਧਰੀ ਕਦੋਂ ਤੱਕ ਇਹ ਜਿਹੜਾ ਫੈਸਲਾ ਆਪਦਾ ਬਦਲਦੇ ਆ। ਤੇ ਆਹ ਦੇਖੋ ਜੀ, ਇੱਧਰ ਬਾਸਮਤੀ ਦੇ ਵੀ ਬਾਸਮਤੀ ਦੇ ਗੱਟੇ ਪਏ ਆ ਤੇ ਸਿਲਾਈ ਹੋਏ ਹੋਏ ਆ, ਤੇ ਕਈ ਆਪਾਂ ਅੱਗੇ ਵੀ ਤੁਹਾਨੂੰ ਗੱਟੇ ਜਾ ਕੇ ਦਿਖਾਉਣੇ ਆ। ਸਿਲਾਈ ਨਾ ਹੋਣ ਕਰਕੇ ਝੋਨਾ ਜਿਹੜਾ ਤੇ ਬਾਸਮਤੀ ਜਿਹੜੀ ਚੋਰੀ ਹੋ ਰਹੀ ਹੈ ਜਾਂ ਸੁੱਕ ਰਹੀ ਹੈ ਜੋ ਵੀ ਆ। ਇੱਧਰ ਦੇਖੋ ਢੇਰੀਆਂ ਜਿਹੜੀਆਂ ਝੜ ਚੁੱਕੀਆਂ, ਚਰਾਈ ਹੋ ਚੁੱਕੀ ਹੈ, ਲੇਕਿਨ ਅੱਜ ਜਿਹੜੀ ਬੋਲੀ ਨਹੀਂ ਹੋਈ ਜੀ। ਤੇ ਬਾਕੀ ਮੰਡੀ ਦੇਖ ਸਕਦੇ ਮੰਡੀ ਦੇ ਹਾਲਾਤ, ਝੋਨੇ ਨਾਲ ਜਿਹੜੀ ਮੰਡੀ ਫੁੱਲ ਹੋ ਚੁੱਕੀ ਆ। ਦੇਖੋ ਆਹ ਗੱਟੇ ਵੀ ਬਿਨਾਂ ਸਿਲਾਈ ਤੋਂ ਪਏ ਆ, ਇੱਧਰ ਵੀ ਦੇਖੋ ਗੱਟੇ ਵੀ ਬਿਨਾਂ ਸਿਲਾਈ ਤੋਂ ਪਏ ਆ, ਜਿਹਦੇ ਕਰਕੇ ਚੌਧਰੀਆਂ ਨੂੰ ਬਹੁਤ ਵੱਡੀ ਜਿਹੜੀ ਮੁਸੀਬਤ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਇਹਦੇ ਕਰਕੇ ਅੱਜ ਉਹਨਾਂ ਨੇ ਹੜਤਾਲ ਕਰ ਦਿੱਤੀ ਆ। ਤੇ ਬਾਕੀ ਬਾਕੀ ਲੋਡਿੰਗ ਦੇ ਵਿੱਚ ਵੀ ਥੋੜ੍ਹੀ ਦਿੱਕਤ ਆ ਰਹੀ ਸੀ, ਕਿਉਂਕਿ ਜਿਹੜਾ ਝੋਨੇ ਦਾ ਜਿਹੜਾ ਕੱਸ ਸੀਗਾ ਉਹ ਜ਼ਿਆਦਾ ਹੋ ਚੁੱਕਿਆ ਸੀਗਾ ਤੇ ਰਾਹ ਰੂ ਬਲੌਕ ਹੋ ਚੁੱਕੇ ਸੀਗੇ। ਇੱਧਰ ਦੇਖੋ, ਆਹ ਦੇਖੋ ਢੇਰ ਜਿਹੜੇ ਲੱਗੇ ਹੋਏ ਆ ਗੱਟਿਆਂ ਦੇ, ਤੇ ਚੋਰੀ ਹੋਣ ਦਾ ਡਰ ਸੀਗਾ, ਸੁੱਕਣ ਦਾ ਡਰ ਸੀਗਾ, ਜੋ ਵੀ ਸੀਗਾ ਉਹਨਾਂ ਇਹਦੇ ਕਰਕੇ ਚੌਧਰੀਆਂ ਨੇ ਜਿਹੜਾ ਹੜਤਾਲ ਬਾਈ ਜੀ ਕੋਟਕਪੂਰੇ ਮੰਡੀ ਦੇ ਵਿੱਚ ਕਰ ਦਿੱਤੀ ਆ। ਬਾਸਮਤੀ ਦੀ ਬੋਲੀ ਹੁਣ ਦੋ ਦਿਨਾਂ ਬਾਅਦ ਹੋਊਗੀ। ਕੱਲ੍ਹ ਹੈਗਾ ਜੀ ਸ਼ਨੀਵਾਰ, ਤੇ ਪਰਸੋਂ ਐਤਵਾਰ ਆ ਜੀ, ਫਿਰ ਸੋਮਵਾਰ ਤੇ ਗੱਲ ਗਈ ਜੀ। ਆਹ ਦੇਖੋ, ਆਹ ਦੇਖੋ, ਗੱਟੇ ਦੇ ਢੇਰ ਬਿਲਕੁਲ ਲੱਗੇ ਹੋਏ ਆ ਤੇ ਝੋਨੇ ਦੇ ਵੀ ਢੇਰ ਲੱਗੇ ਹੋਏ ਆ। ਇਹ ਝੋਨੇ ਦਾ ਜਿਹੜਾ ਕੰਮ ਮੰਡੀਆਂ ਦੇ ਵਿੱਚ ਤਕਰੀਬਨ ਜਿਹੜਾ ਝੋਨਾ ਸਾਰਾ ਆ ਚੁੱਕਿਆ ਜੀ, ਤੇ ਜਿਹਦੇ ਕਰਕੇ ਥੋੜ੍ਹੀ ਜਿਹੀ ਹਰ ਸਾਲ ਹੀ ਇਹ ਦਿੱਕਤ ਆਉਂਦੀ ਆ, ਜਦੋਂ ਰਸ਼ ਪੈਂਦਾ ਤਾਂ ਥੋੜ੍ਹੀ ਬਹੁਤੀ ਦਿੱਕਤਾਂ ਦਾ ਜਿਹੜਾ ਆਪਾਂ ਨੂੰ ਸਾਹਮਣਾ ਕਰਨਾ ਪੈਂਦਾ। ਤੇ ਬਾਕੀ ਦੇਖਦੇ ਹਾਂ, ਜਦੋਂ ਵੀ ਕੋਈ ਨਵੀਂ update ਆਊਗੀ ਆਪਾਂ ਜ਼ਰੂਰ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ। ਤੇ ਬਾਕੀ ਜੇ ਕੋਈ ਹੋਰ ਜਾਣਕਾਰੀ ਲੈਣੀ ਹੋਵੇ ਤਾਂ ਆਪਣੇ ਦਿੱਤੇ ਹੋਏ ਜਿਹੜੇ ਨੰਬਰ ਤੇ ਸੰਪਰਕ ਕਰ ਸਕਦਾ, ਰੇਟਾਂ ਬਾਰੇ ਜਾਂ ਬਾਸਮਤੀ ਵੇਚਣ ਬਾਰੇ ਜਾਂ ਕੋਈ ਵੀ ਜਾਣਕਾਰੀ ਲੈਣੀ ਹੋਵੇ ਤਾਂ ਆਪਣੇ ਨਾਲ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਸਕਦਾ ਜੀ। ਤੇ ਕਰ ਦਿਆ ਕਰੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜੀ, ਤੇ ਮਿਲਦੇ ਹਾਂ ਅਗਲੀ ਨਵੀਂ ਜਾਣਕਾਰੀ ਦੇ ਵਿੱਚ।